ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਦੋਸਤੋ ਕਿ ਅੱਜ ਮੈਂ ਪ੍ਰਯਾਗਰਾਜ ਨੂੰ ਜਾ ਰਿਹਾ। ਮੈਂ ਰੋਪੜ ਤੋਂ ਚੜ੍ਹਿਆ ਸੀ, ਮੇਰੇ ਜਿਹੜੀ ਸੀਟ ਆ ਉਹਨਾਂ ਤੋਂ ਰਿਜ਼ਰਵ ਹੋ ਗਈ ਸੀ ਸਲੀਪਰ ਦੇ ਵਿੱਚ, ਤਾਂ ਮੈਂ ਰੋਪੜ ਤੋਂ ਚੜ੍ਹਿਆ। ਜਦੋਂ ਅਸੀਂ ਸਹਾਰਨਪੁਰ ਦੇ ਸਟੇਸ਼ਨ ਤੇ ਆਏ, ਉਹ ਥੋੜ੍ਹਾ ਜਿਹਾ ਅੱਗੇ ਇੱਕ ਹੋਰ ਸਟੇਸ਼ਨ ਆਉਂਦਾ ਛੋਟਾ ਜਿਹਾ, ਉੱਥੇ ਗੱਡੀ ਰੁਕੀ। ਉੱਥੇ ਇੱਕ ਚੋਰ ਨੇ ਇੱਕ ਲੇਡੀ ਦਾ ਬੈਗ ਚੱਕ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਉਹ ਗੱਡੀ ਹੌਲੀ ਕਰ, ਲੇਡੀ ਨੇ ਵੀ ਮਗਰੇ ਛਾਲ ਮਾਰਤੀ, ਕਿਸੇ ਨੇ ਬਾਅਦ ਚ ਇੱਕ ਚੈਨ ਖਿੱਚਤੀ, ਉਹ ਚੋਰ ਨੱਠ ਗਿਆ ਬੈਗ ਲੈ ਕੇ। ਬਾਅਦ ਵਿੱਚ ਜਦੋਂ ਪੁਲਿਸ ਨੇ ਫੜ ਲਿਆ, ਫਿਰ ਸੂਚਨਾ ਮਿਲੀ ਆ ਆ ਸਾਨੂੰ ਬਰੇਲੀ ਕੋਲ ਆ ਕੇ ਉਹਦਾ ਜਿਹੜਾ ਬੈਗ ਵਾ ਪੁਲਿਸ ਨੇ ਫੜ ਲਿਆ ਵਾ। ਪਰ ਜਦੋਂ ਅਸੀਂ ਉਹ ਬੀਬੀ ਨਾਲ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਰੇਲਵੇ ਪੁਲਿਸ ਪੁਲਿਸ ਦੇ ਤਿੰਨ ਚਾਰ ਮੁਲਾਜ਼ਮ ਆ ਗਏ, ਤਾਂ ਇਹ ਨਾ ਬਣਾਓ, ਇਹ ਨਾ ਬਣਾਓ। ਉਹ ਵੀ ਆਪਣੀ ਨਾਕਾਮੀ ਲੁਕਾਉਣ ਦੇ ਲਈ ਸਾਨੂੰ ਵੀਡੀਓ ਬਣਾਉਣ ਤੋਂ ਰੋਕਿਆ ਕਿ ਜਦ ਕਿ ਉਹਨਾਂ ਦੀ ਡਿਊਟੀ ਬਣਦੀ ਆ ਕਿ ਪੈਸੇਂਜਰ ਦੀ, ਜਿਹੜੇ ਮੁਸਾਫਰ ਆ, ਉਹਨਾਂ ਨੇ ਸੁਰੱਖਿਆ ਪ੍ਰਦਾਨ ਕਰਨਾ, ਤੇ ਹੁਣ ਉਹਨੇ ਸਾਡੀ ਵੀਡੀਓ ਬਣਾਉਣ ਤੋਂ ਰੋਕਿਆ ਗਿਆ। ਆਓ ਤੁਹਾਨੂੰ ਬੀਬੀ ਨਾਲ ਥੋੜ੍ਹੀ ਜਿਹੀ ਸਾਡੀ ਗੱਲਬਾਤ ਹੁੰਦੀ ਆ, ਆਓ ਤੁਹਾਨੂੰ ਦਿਖਾ ਦੇ, ਬੀਬੀ ਨਾਲ ਗੱਲਬਾਤ ਕਰਾਉਂਦੇ ਆ। ਆਓ ਜੀ, ਲਾਈਵ ਤਸਵੀਰਾਂ ਦਿਖਾ ਦੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
क्या नाम है आपका?
प्रवीण कुमारी। प्रवीण कुमारी।
कहाँ के रहने वाले हैं?
हिमाचल के।
ਇਹ ਕਿੱਥੇ ਨੂੰ ਜਾ ਰਹੇ ਆ?
प्रयागराज।
ਇਹ ਆਪ ਕਿ- ਇਹ ਕਿਹੜੇ ਸਟੇਸ਼ਨ ਤੋਂ ਚੜ੍ਹੇ ਸੀ ਟ੍ਰੇਨ में?
ਅੰਬ ਅੰਦੋਰਾ।
ਇਹ ਜੋ ਬੈਗ ਦਾ ਰਫੜਾ ਹੋਇਆ, ਕਿਆ ਹੋਇਆ, वो बताइए।
ਸੁਣੋ ਸੁਣੋ।